ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ, ਵਚਨ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ। ਸੰਗਤ ਜੀ, ਗੁਰੂ ਜੀ ਦੇ ਕੁਝ ਵਚਨ ਜੋ ਕਿ 105 ਵਚਨ ਹਨ, ਉਹਨਾਂ ਦਾ ਜਿਹੜਾ ਵਿਸਤਾਰ ਦੇ ਵਿੱਚ ਅੱਜ ਮੈਂ ਦੱਸਣ ਵਾਲੀ ਹਾਂ। ਅੱਜ ਪਹਿਲੇ 10 ਗੁਰੂ ਜੀ ਦੇ ਜਿਹੜੇ ਵਚਨ ਹਨ, ਆਪਾਂ ਉਹਨਾਂ ਬਾਰੇ ਜਾਣਾਂਗੇ। ਸੰਗਤ ਜੀ, ਗੁਰੂ ਜੀ ਦੇ ਜਿਹੜੇ ਵਚਨ ਆ, ਜਿਹੜੇ ਉਹਨਾਂ ਨੇ ਸਮੇਂ-ਸਮੇਂ ਤੇ ਕਹੇ ਆ, ਅੱਜ ਵੀ ਉਹ ਵਚਨ ਸਾਡਾ ਮਾਰਗਦਰਸ਼ਨ ਕਰਦੇ ਆ। ਅੱਜ ਵੀ ਉਹ ਸਾਡਾ ਜਿਹੜੇ ਵਚਨ ਹੈਗੇ ਆ, ਉਹ ਸਾਨੂੰ ਰਸਤਾ ਦਿਖਾਉਂਦੇ ਆ, ਇੱਕ ਰੋਸ਼ਨੀ ਬਣ ਕੇ ਸਾਡੇ ਅੱਗੇ ਅੱਗੇ ਹੈ। ਬਸ ਗੱਲ ਹੈ ਉੱਤੇ ਤੁਰਨ ਦੀ, ਗੁਰੂ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਨ ਦੀ। ਗੁਰੂ ਜੀ ਕਹਿੰਦੇ ਸੀਗੇ ਕਿ ਪਹਿਲੇ ਵੀ ਮੈਂ, ਹੁਣ ਵੀ ਮੈਂ ਤੇ ਬਾਅਦ ਵਿੱਚ ਵੀ ਮੈਂ, ਇੱਥੇ ਕੋਈ ਗੱਦੀ ਨਹੀਂ ਚੱਲਦੀ। ਇਹ ਗੁਰੂ ਜੀ ਦਾ ਪਹਿਲਾ ਵਚਨ ਸੀ, ਹੈ ਤੇ ਹਮੇਸ਼ਾ ਰਹੇਗਾ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਜਿਹੜੇ ਹੀ ਉਹ ਹਮੇਸ਼ਾ ਇਸ ਗੱਦੀ ਤੇ ਰਹਿਣਗੇ। ਉਹਨਾਂ ਨੇ ਕਿਹਾ ਸੀ, ਮੈਂ ਸੀ, ਮੈਂ ਹਾਂ ਤੇ ਮੈਂ ਹਮੇਸ਼ਾ ਰਵਾਂਗਾ, ਮੇਰਾ ਕੋਈ ਵਾਰਿਸ ਨਹੀਂ। ਤੇ ਇਹ ਪ੍ਰੈਕਟੀਕਲੀ ਗੁਰੂ ਜੀ ਸਾਨੂੰ ਹਮੇਸ਼ਾ ਦੱਸਦੇ ਹੀ ਹੈ, ਦਿਸਦਾ ਵੀ ਹੈ। ਗੱਲ ਉਹੀ ਮਹਿਸੂਸ ਕਰਨ ਦੀ, ਵਿਸ਼ਵਾਸ ਕਰਨ ਦੀ, ਸਬਰ ਕਰਨ ਦੀ। ਦੂਜਾ ਵਚਨ ਗੁਰੂ ਜੀ ਦਾ ਹੈ, ਮੇਰੇ ਵਾਸਤੇ ਮੇਰਾ ਪਰਿਵਾਰ ਵੀ ਸੰਗਤ ਹੈ। ਗੁਰੂ ਜੀ ਕਹਿੰਦੇ ਆ, ਮੇਰੇ ਲਈ ਮੇਰਾ ਪਰਿਵਾਰ ਵੀ ਸੰਗਤ ਹੀ ਆ। ਕਿਸੇ ਦੇ ਕੋਲ ਕੋਈ ਵੀ ਏਦਾਂ ਦੀ ਰੂਹਾਨੀ ਸ਼ਕਤੀ ਨਹੀਂ ਹੈਗੀ। ਠੀਕ ਹੈ, ਸਭ ਉਹਨਾਂ ਦੀ ਸੰਗਤ ਹੈ, ਸਭ ਉਹਨਾਂ ਦਾ ਪਰਿਵਾਰ ਹੈ, ਕੋਈ ਨਵਾਂ ਨਹੀਂ ਹੈ, ਕੋਈ ਪੁਰਾਣਾ ਨਹੀਂ ਹੈ, ਸਭ ਉਹਨਾਂ ਦੇ ਹੈ। ਕਦੋਂ ਕਦੋਂ ਉਹਨਾਂ ਨੇ ਕਿਹਨੂੰ ਆਪਣੇ ਨਾਲ ਜੋੜਨਾ ਹੈ, ਕਿਹਦੇ ਕਸ਼ਟ ਕਿਹੜੇ ਸਮੇਂ ਤੇ ਕੱਟਣੇ ਹੈ, ਕੋਈ ਅੱਗੇ ਹੈ, ਕੋਈ ਪਿੱਛੇ ਹੈ, ਕੋਈ ਪਹਿਲਾਂ ਹੈ, ਕੋਈ ਬਾਅਦ ਵਿੱਚ ਹੈ, ਇਹ ਸਭ ਗੁਰੂ ਜੀ ਜਾਣਦੇ। ਤੀਜਾ ਵਚਨ ਹੈ ਗੁਰੂ ਪਿਤਾ ਜੀ ਦਾ, ਮੈਂ ਆਪਣੇ ਭਗਤ ਨੂੰ ਬਹੁਤ ਪਿਆਰ ਕਰਨਾ ਵਾਂ। ਭਾਵ ਗੁਰੂ ਜੀ ਕਹਿੰਦੇ ਆ, ਮੈਂ ਆਪਣੇ ਭਗਤਾਂ ਨੂੰ ਬਹੁਤ ਪਿਆਰ ਕਰਦਾ ਹਾਂ, ਉਹਨਾਂ ਦਾ ਮਾੜਾ ਸਮਾਂ ਖਤਮ ਕਰਦਾ ਹਾਂ।
ਵਿਸ਼ਵਾਸ, ਸ਼ਰਧਾ, ਸਬਰ, ਬਸ ਇਹ ਰੱਖਣੇ ਜ਼ਰੂਰੀ ਹੈ। ਮੇਰੇ ਤੇ ਕੋਈ ਸ਼ੰਕਾ ਨਾ ਕਰੋ, ਮੇਰੇ ਤੇ ਕੋਈ ਡਾਊਟ ਨਾ ਕਰੋ। ਮੈਂ ਹਰ ਵੇਲੇ ਤੁਹਾਡੇ ਅੰਗ ਸੰਗ ਹਾਂ, ਹਰ ਵੇਲੇ ਤੁਹਾਡੇ ਨਾਲ ਹਾਂ। ਮੈਂ ਤੁਹਾਡਾ ਪਿਤਾ ਹਾਂ। ਚੌਥਾ ਵਚਨ ਹੈ ਗੁਰੂ ਜੀ ਦਾ, ਜਦ ਜੁੱਤੀ ਬਾਹਰ ਲਾਹੁੰਦੇ ਹੋ ਤਾਂ ਆਪਣੀ ਇੰਟੈਲੀਜੈਂਸ ਵੀ ਬਾਹਰ ਲਾ ਕੇ ਆਇਆ ਕਰੋ, ਉਹਦਾ ਇੱਥੇ ਕੋਈ ਕੰਮ ਨਹੀਂ। ਜਦ ਕਿ ਗੁਰੂ ਜੀ ਕਹਿੰਦੇ ਆ ਕਿ ਜਦ ਆਪਣੇ ਬੂਟ ਚੱਪਲਾਂ ਮੰਦਰ 'ਚ ਬਾਹਰ ਲਾਹੁੰਦੇ ਹੋ ਤੇ ਆਪਣਾ ਦਿਮਾਗ, ਆਪਣੀ ਬੁੱਧੀ ਵੀ ਬਾਹਰ ਛੱਡ ਕੇ ਆਇਆ ਕਰੋ। ਉਹ ਮੇਰੇ ਸਾਹਮਣੇ ਕਿਸੇ ਕੰਮ ਦੀ ਨਹੀਂ ਹੈਗੀ। ਜਾਂ ਮੈਨੂੰ ਮੰਨ ਲਓ ਜਾਂ ਆਪਣੇ ਦਿਮਾਗ ਨੂੰ ਮੰਨ ਲਓ। ਦਿਮਾਗ ਹਮੇਸ਼ਾ ਮੰਗਣ ਤੇ ਲਾਉਂਦਾ ਹੈ। ਇੱਛਾਵਾਂ, ਆਹ ਵੀ ਮੰਗ ਲਓ, ਆਹ ਵੀ ਮੰਗ ਲਓ, ਆਹ ਵੀ ਮੰਗ ਲਓ। ਗੁਰੂ ਪਿਤਾ ਜੀ ਦੇ ਮੂਹਰੇ ਜਾ ਕੇ ਦਿਮਾਗ ਦੀ ਲੋੜ ਹੀ ਨਹੀਂ ਹੈ, ਤੁਹਾਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈ। ਸਾਡੇ ਪਿਤਾ ਜੀ ਹਨ, ਉਹਨਾਂ ਨੂੰ ਸਭ ਗਿਆਨ ਹੈ, ਉਹਨਾਂ ਨੂੰ ਸਭ ਪਤਾ ਹੈ ਮੇਰੇ ਬੱਚੇ ਲਈ ਕੀ ਠੀਕ ਹੈ, ਕੀ ਨਹੀਂ ਠੀਕ। ਗੁਰੂ ਪਿਤਾ ਜੀ ਦਾ ਪੰਜਵਾਂ ਵਚਨ ਹੈ, ਜੇ ਮੰਦਰ ਵਿੱਚ ਜਾਂ ਮੇਰੇ ਨਾਲ ਸੈੱਲਫੋਨ ਯੂਜ਼ ਕੀਤਾ ਤੇ ਤੇਰੀ ਬਲੈਸਿੰਗਸ ਉਹਨੂੰ ਟ੍ਰਾਂਸਫਰ ਹੋ ਜਾਣਗੇ। ਭਾਵ ਮੇਰੇ ਹੁੰਦੇ ਹੋਏ ਜੇ ਸੈੱਲਫੋਨ ਦਾ ਤੁਸੀਂ ਯੂਜ਼ ਕਰਦੇ ਹੋ, ਉਹ ਨਾ ਕਰੋ, ਨਹੀਂ ਤਾਂ ਤੁਹਾਡਾ ਜਿਹੜੀ ਬਲੈਸਿੰਗ ਹੈ, ਤੁਹਾਡੀ ਆਸ਼ੀਰਵਾਦ ਆ, ਉਹ ਉਸ ਨੂੰ ਚਲ ਜੂਗਾ ਜਿਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ। ਵਚਨ ਛੇਵਾਂ ਗੁਰੂ ਜੀ ਦਾ, ਜੇ ਜ਼ਿੰਦਗੀ ਦਾ ਘੋੜਾ ਮੈਨੂੰ ਦਿਓ ਤੇ ਮੈਂ ਬਿਲਕੁਲ ਸਿੱਧਾ ਹਾਕਾਂਗਾ। ਕਿ ਜੇ ਤੁਸੀਂ ਆਪਣੀ ਜ਼ਿੰਦਗੀ ਦੀ ਲਗਾਮ ਮੈਨੂੰ ਸੌਂਪ ਦਿੱਤੀ ਤਾਂ ਉਹ ਸਿੱਧੇ ਰਸਤੇ ਤੇ ਤੁਹਾਨੂੰ ਲੈ ਕੇ ਜਾਊਗੀ, ਸਿੱਧੇ ਮੋਕਸ਼ ਤੱਕ ਲੈ ਕੇ ਜਾਊਗੀ। ਸੱਤਵਾਂ ਵਚਨ, ਘਰ ਦਾ ਇੱਕ ਮੈਂਬਰ ਵੀ ਜੇ ਮੇਰੇ ਕੋਲ ਆ ਜਾਵੇ ਤੇ ਪੂਰੀ ਫੈਮਿਲੀ ਦਾ ਕਲਿਆਣ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਹੈ ਕਿ ਜੇ ਘਰ ਦੇ ਵਿੱਚੋਂ ਇੱਕ ਮੈਂਬਰ ਵੀ, ਇੱਕ ਸਦੱਸਿਆ ਵੀ ਮੇਰੇ ਕੋਲ ਆ ਜਾਂਦਾ ਤਾਂ ਪੂਰੇ ਪਰਿਵਾਰ ਨੂੰ, ਪੂਰੀ ਫੈਮਿਲੀ ਨੂੰ ਬਲੈਸਿੰਗਸ ਮਿਲਦੀਆਂ। ਅੱਠਵਾਂ ਵਚਨ, ਸਿਰਫ ਕਿਤਾਬੀ ਪਾਠ ਪਾਠ ਨਹੀਂ ਹੁੰਦਾ, ਯਾਨੀ ਕਿ ਕਿਤਾਬ ਤੋਂ ਪਾਠ ਕਰਨਾ ਹੀ ਪਾਠ ਨਹੀਂ ਹੁੰਦਾ। ਤੁਸੀਂ ਆਪਣਾ ਕੰਮ ਕਰਦੇ ਹੋ, ਨਿਤ ਨਿਯਮ ਕਰਦੇ ਹੋ, ਆਪਣੇ ਪਰਿਵਾਰ ਦੀ ਕੇਅਰ ਕਰਦੇ ਹੋ, ਫੈਮਿਲੀ ਦੀ ਵੈਲਿਊ ਕਰਦੇ ਹੋ, ਉਹ ਵੀ ਪਾਠ ਦੇ ਵਿੱਚ ਹੀ ਗਿਣਿਆ ਜਾਂਦਾ ਹੈ। ਤੁਹਾਡੇ ਚੰਗੇ ਕਰਮ ਪਾਠ ਦਾ ਹੀ ਹਿੱਸਾ ਹੈ। ਨੌਵਾਂ ਵਚਨ, ਸਭ ਤੋਂ ਉੱਚਾ ਪਾਠ, ਘਰ ਵਾਲਾ ਘਰ ਵਾਲੀ ਦੀ ਸੇਵਾ ਕਰੇ, ਘਰ ਵਾਲੀ ਘਰ ਵਾਲੇ ਦੀ ਸੇਵਾ ਕਰੇ। ਦੋਨੋਂ ਮਿਲ ਕੇ ਆਪਣੇ ਬੱਚਿਆਂ ਨੂੰ ਸਵਾਰੋ, ਆਪਣੇ ਘਰ ਨੂੰ ਕਲੇਸ਼ ਰਹਿਤ ਰੱਖੋ। ਇਹ ਗੁਰੂ ਪਿਤਾ ਜੀ ਦਾ ਨੌਵਾਂ ਵਚਨ ਹੈ।
ਅੱਗੇ ਗੁਰੂ ਪਿਤਾ ਜੀ ਕਹਿੰਦੇ ਹਨ, ਮਹਾਪੁਰਸ਼ਾਂ ਦੇ ਲੈਵਲ ਹੁੰਦੇ ਨੇ, ਜੋ ਲੋਕਾਂ ਦੇ ਮਰਜ਼ ਆਪਣੇ ਉੱਤੇ ਲੈ ਸਕਦਾ ਹੈ। ਉਹ ਯੂਨੀਵਰਸ 'ਚ ਸਿਰਫ ਇੱਕ ਹੁੰਦਾ ਹੈ, ਉਹ ਮੈਂ ਹਾਂ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ ਮਹਾਂਪੁਰਸ਼ਾਂ ਦੇ ਅਹੁਦੇ ਹੁੰਦੇ ਆ, ਸਭ ਤੋਂ ਉੱਪਰ ਸਤਿਗੁਰ ਹੁੰਦੇ ਆ, ਔਰ ਉਹ ਸਤਿਗੁਰ ਸਾਡੇ ਗੁਰੂ ਪਿਤਾ ਜੀ ਹਨ। ਸਿਰਫ ਇੱਕ ਸਤਿਗੁਰ ਹੀ, ਇੱਕ ਸਤਿਗੁਰ ਹੀ ਏਦਾਂ ਹੈ ਜਿਹੜੇ ਕਿ ਹਰ ਤੁਹਾਡੀ ਪ੍ਰੋਬਲਮ, ਮਰਜ਼ ਆਪਣੇ ਉੱਤੇ ਲੈ ਸਕਦਾ ਹੈ, ਤੁਹਾਨੂੰ ਦੁੱਖਾਂ ਤੋਂ ਆਜ਼ਾਦ ਕਰ ਸਕਦਾ ਹੈ। ਹਰ ਕੋਈ ਲੋਕਾਂ ਦੀਆਂ ਬਿਮਾਰੀਆਂ, ਉਹਨਾਂ ਦੇ ਬੁਰੇ ਕਰਮ ਆਪਣੇ ਉੱਪਰ ਨਹੀਂ ਲੈ ਸਕਦਾ, ਉਹਨਾਂ ਨੂੰ ਹੁਕਮ ਹੀ ਨਹੀਂ ਹੁੰਦਾ। ਕਈ ਸੰਤ ਸਿਰਫ ਲੋਕਾਂ ਦਾ ਮਾਰਗਦਰਸ਼ਨ ਕਰਨ ਆਉਂਦੇ ਆ। ਇਸ ਕਰਕੇ ਏਦਾਂ ਦਾ ਮਾਨਵ, ਏਦਾਂ ਦਾ ਮਨੁੱਖੀ ਸਰੀਰ, ਏਦਾਂ ਦਾ ਮਨੁੱਖੀ ਦਿਮਾਗ ਕਿਸ ਕੰਮ ਦਾ, ਜੇ ਤੁਸੀਂ ਰੱਬ ਦਾ ਗ੍ਰੈਟੀਟਿਊਡ ਹੀ ਨਹੀਂ ਕਰ ਸਕਦੇ, ਸ਼ੁਕਰਾਨਾ ਹੀ ਨਹੀਂ ਕਰ ਸਕਦੇ। ਹਰ ਪਲ ਦਾ ਸ਼ੁਕਰਾਨਾ, ਚੰਗਾ ਆ ਉਹ ਵੀ ਸ਼ੁਕਰਾਨਾ, ਮਾੜਾ ਆ ਉਹ ਵੀ ਸ਼ੁਕਰਾਨਾ, ਜਿੱਦਾਂ ਦਾ ਵੀ ਸਮਾਂ ਆ, ਹਰ ਪਲ ਦਾ ਸ਼ੁਕਰਾਨਾ। ਸੰਗਤ ਜੀ, ਅਗਲੇ 10 ਵਚਨ ਲੈ ਕੇ ਕੱਲ੍ਹ ਆਪਾਂ ਫੇਰ ਤੋਂ ਮਿਲਾਂਗੇ ਆਪਣੇ ਗੁਰੂ ਜੀ ਵਾਲੇ ਚੈਨਲ ਤੇ। ਚੰਗੇ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਈ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।